ਇਹ ਜਿਹੜਾ ਇੱਕ ਨਵਨੀਤ ਨਾਮ ਦਾ ਬੰਦਾ ਹੈ 33 ਸਾਲ ਉਮਰ 'ਚ ਇਹ ਵੀ ਇਹਨੂੰ ਕੋਈ ਮੜੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਤੇ ਇਹਦੇ ਉੱਪਰ ਫਾਇਰ ਹੋਏ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸਪੀ ਸਿਟੀ ਦੇ ਅੰਦਰ ਡੀਐਸਪੀ ਸਿਟੀ 1 ਤੇ ਐਸਐਚਓ ਕਤਵਾਲੀ ਤੇ ਇਹਨਾਂ ਦੀ ਟੀਮ ਐਸਐਚਓ ਡਿਵੀਜ਼ਨ ਨੰਬਰ 2 ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਦਨ 48 ਆਵਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਦੋਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ ਉਹ ਵੀ ਰਿਕਵਰ ਕਰ ਲਈ ਜੀ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏ। ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਰਵਲਵਰ ਹੈ। 4 ਜ਼ਿੰਦਾ ਰਾਉਂਡ ਰਿਕਵਰ ਹੋਏ 315 ਬੋਰ ਦੇ ਵੈਪਨ ਦੇ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ 32 ਬੋਰ ਦਾ ਜਿਹੜਾ ਰਵਲਵਰ। ਜਿਹੜਾ ਵੈਪਨ ਉਸ ਵੇਲੇ ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ ਉਹ 315 ਬੋਰ ਦੇ ਦੋ ਖੋਲ ਤੇ ਬਰਾਮਦ ਹੋਏ ਸੀ ਮੌਕੇ ਤੋਂ। ਉਹ ਵੀ ਰਿਕਵਰ ਕੀਤੇ ਗਏ ਨੇ। ਜਿਹੜੀ ਵਜਾ ਰੰਜੇਸ਼ ਹੈ ਇਹਨਾਂ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂੰਹ ਬੋਲਾ ਮੁੰਡਾ ਸੀਗਾ ਹਰਦੀਪ ਟਵਾਣਾ ਦੇ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਇਸ ਡੈਥ ਤੇ ਉਹ ਹਰਦੀਪ ਟਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਗਵੀਰ ਸਿੰਘ ਮਿੱਠੂ ਇਹ ਉਹਦਾ ਬ੍ਰਦਰ ਸੀਗਾ ਇਹ ਰੰਜੇਸ਼ ਰੱਖਦਾ ਸੀ ਕਿ ਜਿਹੜੇ ਹੋਟਲ ਦਾ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ ਤੋਂ ਕੁਝ ਨਹੀਂ ਮਿਲਿਆ ਉਦੇ ਕਰਕੇ ਇਹਨੇ ਮਿੱਠੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀਗੀ ਸੋ ਜਿਹੜੀ ਸਾਡੇ ਕੋਲ ਤਫਤੀਸ਼ ਚ ਹਜੇ ਤੱਕ ਗੱਲ ਲੱਗੀ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੋਨੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਕबीर ਸਿੰਘ ਉਸ ਮਿੱਠੂ ਐ ਉਸ ਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ ਥਾਣਾ ਪਾਤਸ਼ੋ ਦਾ ਜਿਹੜਾ ਮਲਕੀਤ ਸਿੰਘ ਐ ਇਹ ਤੇ ਤਿੰਨ ਪਰਚੇ ਦਰਜ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚੇ ਨੇ ਤੇ ਆਬਜੈਕਟ ਇਰਸਾਈਜ਼ਡ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਜਿਸ ਵਲੇ ਨਵਨੀਤ ਸਿੰਘ ਆਪਣੇ ਤਾਏ ਦੇ ਫੁੱਲ ਚੁਕਣ ਜਾ ਰਿਹਾ ਸੀਗਾ ਉਥੇ ਸ਼ਮਸ਼ਾਨਘਾਟ ਚ ਉਸ ਵਲੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਿਆ ਅਲੌਂਗ ਵਿਦ ਡਿਫਰੈਂਡ ਬੀਕ ਸਰਕਾਰ ਇੱਥੇ ਹੀ ਤੁਹਾਨੂੰ ਹੈ ਜੀ ਉਹ ਕਿੰਨੀ ਗੱਲ ਉਮਰ 67 ਸਾਲ ਹੈ ਇਹ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ 68 70 ਨਾਲ ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਜਿਹੋ ਕੱਟਾ ਦੇ ਸਾਹ ਮਲਕੀਤ ਤੇ ਰਗਵੀਰ ਜਿਹੜੇ ਨੇ ਇਹ ਯਾਰ ਦੋਸਤ ਸੀ ਕਿ ਆਪਸ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਸੋ ਇਸ ਕਰਕੇ ਰਗਵੀਰ ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ ਉਹ ਸਾਹ ਨਾਲ ਉਹਦਾ ਨਿਸ਼ਾਨਾ ਚੰਗਾ ਹੈ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਇਹਨੂੰ ਚੁਣਿਆ ਫਾਇਰ 315 ਨਾਲ ਕੋਈ ਦੋਧਾ ਜਿਹੜਾ ਫਾਇਰ ਕਰਨ ਵਾਲਾ ਕੋਣ ਹੈ ਹਾਂਜੀ ਫਾਇਰ ਜਿਹੜੇ ਦੋਸ਼ੀ ਵੱਲੋਂ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਆ ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਸਟੈਬਲਿਸ਼ ਕਰਨਾ ਜੋ ਬਾਕੀ ਇਹ ਕਿੰਨੇ ਫਾਇਰ ਕੀਤੇ ਤੋ ਤਫਤੀਸ਼ ਦਾ ਮੁੱਦਾ ਜਿਹੜਾ ਮੈਂ ਦੱਸਾਂ ਤਰੀਨਾ ਜੀ ਪੜਾਣੀ ਵੀ ਹੈਗਾ ਕਿ ਇਹਦਾ ਨਿਸ਼ਾਨਾ ਚੱਲਿਆ ਗਿਆ ਕਿ ਉਹਨੂੰ ਟ੍ਰੇਨਿੰਗ ਦਾ ਕਿਸੇ ਨਿਸ਼ਾਨਾ ਕਿਉਂ ਸੰਭਲ ਗਿਆ ਹੈ। ਹੈ। ਤਰੀਨਾ ਜੀ ਕੋਈ ਰਿਸ਼ਤੇਦਾਰੀ ਨਹੀਂ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੇ ਬਾਲ ਕੀਤਾ ਹੈ ਅਸੀਂ। ਤਰੀਨਾ ਜੀ ਰਿਸ਼ਤੇਦਾਰੀ ਵੀ ਕੋਈ ਹਾਂ ਜਿਹੜਾ ਹਰਦੀਪ ਕਵਾਣਾ ਜਿਹਦਾ ਇਹ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ। ਉਹ ਬ੍ਰਦਰ ਸੀਗਾ ਮਿੱਠੂ ਦਾ। ਉਹ ਲਾਜੀ ਤੁਸੀਂ ਦੇ ਪੈਸੇ ਹੱਦ ਕੋ ਪਿਛਲਾ ਜਿਹੜਾ ਹੋ ਗਿਆ ਅਰੇਸਟ ਪਟਿਆਲੇ ਅਸਲ ਤਲਾ ਬੋਰੀ ਤੋਂ ਬਹੁ ਪ੍ਰੋਪਰਟੀ ਤੋਂ ਹੋਰ ਵੀ ਪ੍ਰੋਪਰਟੀ ਤੋਂ ਬੋਲਣਾ ਹਜੇ ਤੱਕ ਜਿਹੜੀ ਤਫਤੀਸ਼ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕੋਜ਼ ਇਹਨਾਂ ਨੂੰ ਜਿਹਨੇ ਮਾਰਨ ਆਲੇ ਨੇ ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ ਉਹ ਹੋਟਲ ਦੀ ਦੱਸੀ